ਵੀਰੋ, ਜ਼ਿਲ੍ਹਾ ਮਾਨਸਾ, ਪਿੰਡ ਅਲੀਸ਼ੇਰ ਖੁਰਦ, ਭੀਖੀ, ਮੌਜੋ ਮੱਤੀ, ਰੱਲਾ ਜੋਗਾ, ਅਤਲਾ ਕਲਾਂ, ਇਹਨਾਂ ਪਿੰਡਾਂ ਦੇ ਵਿੱਚ ਏਰੀਆ ਮਾਨਸਾ ਜ਼ਿਲ੍ਹੇ ਦਾ। ਇਹਦੇ ਵਿੱਚ ਸ਼ਾਮ ਦੇ 5 ਕੁ ਵਜੇ ਤਕਰੀਬਨ ਵਧੀਆ ਤੇਜ਼ ਛਰਾਟੇਦਾਰ ਮੀਂਹ ਵੀਰੋ ਕੁਝ ਸਮੇਂ ਲਈ ਆਪਾਂ ਨੂੰ ਦੇਖਣ ਨੂੰ ਮਿਲਿਆ। ਬਰਸਾਤ ਤਕਰੀਬਨ 5 ਕੁ ਮਿੰਟਾਂ ਤੋਂ ਹੋ ਰਹੀ ਹੈ ਪਿਛਲਿਆਂ ਤੋਂ। ਸੋ ਕਿਸਾਨ ਵੀਰਾਂ ਲਈ ਖੁਸ਼ੀ ਦੀ, ਰਾਹਤ ਦੀ ਖਬਰ ਹੈ ਕਿ ਹੱਡ ਚੀਰਮੀ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਦੇਖਣ ਨੂੰ ਮਿਲੀ ਹੈ। ਦੇਖੋ ਵੀਰੋ, ਤੇਜ਼ ਛਰਾਟੇਦਾਰ ਮੋਟੀ ਕਣੀ ਦਾ ਮੀਂਹ ਪੈ ਰਿਹਾ ਹੈ। ਬਹੁਤ ਵਧੀਆ ਮੌਸਮ ਬਣਿਆ ਹੋਇਆ ਹੈ। ਦੇਖੋ ਵੀਰੋ, ਰੱਬ ਦੇ ਰੰਗ, ਬਹੁਤ ਹੀ ਵਧੀਆ ਮੌਸਮ। ਦੇਖੋ ਜੀ, ਚੰਗੇ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ, ਠੰਡ ਤੋਂ ਕੁਛ ਰਾਹਤ ਮਿਲੀ ਹੈ। ਕਿਸਾਨ ਵੀਰਾਂ ਲਈ ਖੁਸ਼ੀ ਦੀ ਖਬਰ ਹੈ। ਫਸਲਾਂ, ਸਬਜ਼ੀਆਂ, ਮੱਕੀਆਂ, ਨਰਮੇ ਮੱਚ ਗਏ ਸੀ ਵੀਰੋ ਗਰਮੀ ਦੇ ਨਾਲ। ਬਹੁਤ ਹੀ ਜ਼ਿਆਦਾ ਅੱਤ ਦੀ ਗਰਮੀ ਦਾ ਸਾਹਮਣਾ ਕਰਨਾ ਪਿਆ ਪਿਛਲੇ 10 ਦਿਨਾਂ ਤੋਂ ਕਿਸਾਨ ਵੀਰਾਂ ਨੂੰ। ਸੋ ਵੀਰੋ, ਚਲੋ ਖੁਸ਼ੀ ਦੀ ਗੱਲ ਹੈ ਕਿ ਥੋੜ੍ਹਾ ਜਿਹਾ ਇੱਕ ਵਾਰੀ ਮੌਸਮ ਠੰਡਾ ਹੋਵੇਗਾ, ਬਰਸਾਤ ਹੋਈ ਹੈ, ਹੋ ਰਹੀ ਹੈ, ਚੰਗੀ ਖੁਸ਼ੀ ਦੀ ਗੱਲ ਹੈ। ਦੇਖੋ ਜੀ, ਬਹੁਤ ਹੀ ਮੋਟੀ ਕਣੀ ਦਾ ਤੇਜ਼ ਛਰਾਟੇਦਾਰ ਮੀਂਹ। ਕਾਫੀ ਚੰਗਾ ਦਰਮਿਆਨਾ ਮੀਂਹ ਆ ਵੀਰੋ, ਤੇਜ਼ ਛਰਾਟੇਦਾਰ ਮੀਂਹ। ਸੋ ਥੋੜ੍ਹਾ ਮੋਟਾ ਵੀਰੋ ਕਿਤੇ ਕਿਤੇ ਜ਼ਮੀਨਾਂ ਦੇ ਵਿੱਚ ਪਾਣੀ ਖੜ੍ਹ ਚੁੱਕਿਆ। ਦੇਖੋ, ਪਰਮਾਤਮਾ ਦੇ ਰੰਗ ਨੇ, ਚੰਗੀ ਗੱਲ ਆ, ਬਹੁਤ ਹੀ ਚੰਗੀ ਗੱਲ ਆ।